ਨੀ ਅਣਸੀਤੇ ਸੂਟ ਲੈ ਕੇ ਆਈ ਐ, ਆਪਣੀ ਮਾਂ ਨੂੰ ਕਹਿ ਕਿ ਜਿਹੜੇ ਵਧੀਆ ਹੁੰਦੇ ਨਾ ਬ੍ਰਾਂਡਡ ਦੇ ਕੱਪੜੇ, ਉਹ ਲਿਆ ਕੇ ਦੇਣ। ਦੱਸ ਇਹ ਕਿੰਨੇ ਪਾਣੇ ਤੇ ਇਹ ਕਿੱਥੇ ਕੌਣ ਸਵਾਈਆਂ ਖਰਚੇਗਾ?
ਹਾਂਜੀ ਝਾਈ ਜੀ, ਝਾਈ ਜੀ ਆਵਾਜ਼ ਮਾਰੀ?
ਆਹ ਭੈਣ ਆਵਾਜ਼ ਮਾਰੀ ਆ।
ਨਹੀਂ, ਉੱਤੇ ਕੀ ਕਰਦੀ ਪਈ ਆ? ਚੁਗਲੀਆਂ ਕਰਨ ਡਈ ਆ? ਤੇਰਾ ਕੀ ਕੰਮ ਉੱਤੇ ਜਾਣ ਦਾ? ਖਬਰਦਾਰ ਜੇ ਤੂੰ ਉੱਤੇ ਗਈ, ਉਹਦੇ ਥੱਲੇ ਰਹਿਣਾ, ਬਿਲਕੁਲ ਨੀ ਉੱਤੇ ਜਾਣਾ।
ਨਹੀਂ ਮੰਮੀ, ਨਹੀਂ, ਮੈਂ ਤੇ ਕਿਰਨ ਨੂੰ ਚਾਹ ਪਾਣੀ ਪੁੱਛਣ ਗਈ ਸੀ।
ਨਾ ਤੂੰ ਕੌਣ ਹੁੰਦੀ ਹੈ ਚਾਹ ਪਾਣੀ ਪੁੱਛਣ ਵਾਲੀ? ਉਹਦੇ ਪੈਰ ਨਹੀਂ ਹੈਗੇ? ਉਹਨੂੰ ਰਸੋਈ ਦਾ ਨਹੀਂ ਪਤਾ? ਉਹ ਆਪੇ ਆ ਕੇ ਲੈ ਕੇ ਪੀਵੇਗੀ। ਤੂੰ ਬੇਬੇ ਲੱਗੀ ਆ? ਚਾਹ ਪਾਣੀ ਪੁੱਛਣ ਗਈ ਆ ਮੈਂ। ਮੰਮੀ,
ਉਹ ਹੱਲੇ ਉਹਨੂੰ ਚੌਂਕੇ ਥੋੜੀ ਚਾੜਿਆ ਮੰਮੀ।
ਕੋਈ ਗੱਲ ਨਹੀਂ, ਤੂੰ ਨਹੀਂ ਉੱਤੇ ਜਾਣਾ। ਜੇ ਤੂੰ ਅੱਜ ਤੋਂ ਉੱਤੇ ਗਈ ਨਾ, ਤੇਰਾ ਮੈਂ ਹਾਲ ਵੇਖੀ ਕੀ ਕਰਦੀ ਆ, ਪਤਾ ਲੱਗ ਜੂ ਇੱਕ ਵਾਰ ਤੈਨੂੰ।
ਨੀ ਜੇ ਤੂੰ ਇਹਦੇ ਆਖੇ ਨਾ ਨਾ ਲੱਗੀ ਤੇ ਆਹ ਵੇਖ ਲੈ ਖੁੰਡੀ, ਮੈਂ ਦੱਸਾਂ ਐਸੀ ਗਿੱਟਿਆਂ ਤੇ ਮਾਰਾਂਗਿਆ ਕਿ ਤੇਰੇ ਪੇਕਿਆਂ ਤੱਕ ਆਵਾਜ਼ ਜਾਣੀ ਓ।
ਲੱਗ ਪਤਾ ਜਾਊ ਤੈਨੂੰ।
ਸੁਧਰ ਜਾ ਹੁਣ ਵੀ।
ਤੂੰ ਪੌੜੀਆਂ 'ਤੇ ਪੈਰ ਨਹੀਂ ਰੱਖਣਾ। ਠੁੱਚਕ ਠੁੱਚਕ ਕਰਨ ਲੱਗ ਪੈਂਦੀ ਹੈ।
ਨੀ ਇਹਨਾਂ ਨੂੰ ਬੰਦੇ ਮਿਲ ਗਏ ਸ਼ਰੀਫ ਤੇ ਇਹ ਤਾਂ ਆਕੜਦੀਆਂ ਈ। ਇਹ ਕਹਿੰਦੀ ਚੱਲ ਆਪਾਂ ਜੋ ਮਰਜ਼ੀ ਕਰੀਏ, ਇਹ ਸਾਡਾ ਰਾਜ ਏ। ਵਾਹ ਨੀ ਤੁਹਾਡੇ ਆ ਕੱਲ ਦੀਆਂ ਆਈਆਂ ਹੀ ਤੇ ਰਾਜ ਆਪਣਾ ਸਮਝਣ ਡਈਆਂ। ਵੇਖ ਸਹੀ ਜਰਾ, ਵੇਖ ਸਹੀ, ਉਹ ਜਿਹੜੀ ਮੇਰੀ ਖੁੰਡੀ ਹੈ ਨਾ ਖੁੰਡੀ, ਇਹਨੂੰ ਮੈਂ
ਇੱਥੇ ਨਹੀਂ ਇਹਨਾਂ ਦਾ ਰਾਜ ਚੱਲਣਾ, ਇੱਥੇ ਸਾਡਾ ਚੱਲਣਾ ਹੀ ਸਾਡਾ।
ਆਹ ਨੀ ਇੱਥੇ ਤੁਹਾਡਾ ਰਾਜ ਨਹੀਂ ਚੱਲਣਾ, ਇੱਥੇ ਰਾਜ ਚੱਲਣਾ ਸੁਰਜੀਤ ਕੌਰ ਦਾ। ਤੁਸੀਂ ਚਾਰੇ ਜਣੀਆਂ ਕੀ ਹੁੰਦੀਆਂ ਜੇ ਨੀ?
ਝਾਈ ਜੀ, ਵਿਆਹ ਵਿੱਚ ਸਾਰੇ ਮੰਜੂ ਬਾਰੇ ਪੁੱਛਦੇ ਪਏ ਸੀ ਤੇ ਕੀ ਲੋਕਾਂ ਨੂੰ ਜਵਾਬ ਦੇਣਾ ਜੇ?
ਨੀ ਜਿਹੜਾ ਕੋਈ ਪੁੱਛਦਾ ਨਾ ਤੇ ਪੁੱਛੀ ਜਾਵੇ, ਸਾਨੂੰ ਕੋਈ ਨਹੀਂ ਫਰਕ ਪੈਣਾ। ਇਹ ਲੱਗੀ ਪੇਕਿਆਂ ਦੇ ਮਗਰ ਤੇ ਕਿੰਨਾ ਕੁ ਚਿਰ ਲਾ ਲੇਗੀ ਪੇਕੇ? ਛੇ ਮਹੀਨੇ ਲਾ ਲੇਗੀ, ਚਾਰ ਮਹੀਨੇ ਲਾ ਲੇਗੀ, ਕਿੰਨਾ ਕੁ ਚਿਰ ਲਾ ਲੇਗੀ? ਵੇਖ ਸਹੀ ਜਰਾ, ਮੈਂ ਦੱਸਾਂ, ਮੈਂ ਵੀ ਸੁਰਜੀਤ ਕੌਰ ਆ। ਨਹੀਂ ਮੈਂ ਆਪਣੀਆਂ ਚਾਰੇ ਨੂੰਹਾਂ ਨੂੰ ਕੁਸਕਣ ਨਹੀਂ ਦਿੱਤਾ ਤੇ ਮੈਂ ਤੁਹਾਡੀਆਂ ਨੂੰਹਾਂ ਨੂੰ ਕਿਸ ਤਰ੍ਹਾਂ ਕੁਸਕਣ ਦੇਵਾਂਗੀ? ਨਹੀਂ ਨਹੀਂ ਤੂੰ ਮੇਰੇ ਹੁੰਦਿਆਂ ਫਿਕਰ ਨਾ ਕਰ। ਮੈਂ ਵੇਖ ਜਰਾ ਇਹਦੇ ਪੇਕਿਆਂ ਦੀਆਂ ਲਕੀਰਾਂ ਨਾ ਕਢਾਈਆਂ ਤੇ ਮੇਰਾ ਨਾਮ ਹੀ ਸੁਰਜੀਤ ਕੌਰ ਨਹੀਂ ਹੈਗਾ।
ਸਹੀ ਗੱਲ ਆ ਕਿ ਆ ਰਿਸ਼ਤੇਦਾਰ ਉੱਥੇ ਸਾਰੇ ਹੀ ਪੁੱਛਣ ਡਏ ਸੀ, ਮੈਂ ਤਾਂ ਕਿਸੇ ਨੂੰ ਜਵਾਬ ਦੇਣ ਜੋਗੀ ਨਹੀਂ। ਮੈਂ ਫਿਰ ਹਾਰ ਕੇ ਇਹੋ ਹੀ ਭੈਣਾ ਕਹਿਤਾ ਕਿ ਉਹਦਾ ਪਿਓ ਬਿਮਾਰ ਹੈਗਾ। ਮੈਂ ਉੱਥੇ ਕੀ ਕਰਦੀ? ਆ ਜਿਹੜਾ ਕੋਈ ਨਹੀਂ ਪੁੱਛਦਾ ਸੀ, ਲੈ ਅਖੇ ਤੁਹਾਡੀ ਵੱਡੀ ਜਠਾਣੀ ਦੀ ਨੂੰਹ ਨਹੀਂ ਆਈ, ਤੁਹਾਡੀ ਵੱਡੀ ਜਠਾਣੀ ਦੀ ਨੂੰਹ ਨਹੀਂ ਆਈ ਹੈਗੀ, ਉਹਨੂੰ ਕੀ ਗੱਲ ਆ? ਮੈਂ ਫਿਰ ਹਾਰ ਕੇ ਬਹਾਨਾ ਹੀ ਮਾਰਤਾ, ਮੈਂ ਕਿਹਾ ਉਹਦਾ ਪਿਓ ਬਿਮਾਰ ਆ ਤਦ ਉੱਥੇ ਗਈ ਆ।
ਫਿਕਰ ਨਾ ਕਰੋ, ਅਬ ਮੈਂ ਰਿਸ਼ਤੇਦਾਰਾਂ ਨੂੰ ਵਾਹਵਾ ਉੱਥੇ ਕਾਬੂ ਕਰ ਲਿਆ ਔਰ ਮੈਂ ਉਹਨਾਂ ਨੂੰ ਕਹਿਤਾ ਘਰ ਦਾ ਐਡਾ ਫੰਕਸ਼ਨ ਛੱਡ ਕੇ ਤੇ ਪੇਕਿਆਂ ਨੂੰ ਤੁਰ ਪਈ। ਪੇਕੇ ਬੜੇ ਜ਼ਰੂਰੀ ਸੱਜੇ ਹੈ,
ਹੋਰ ਕੀ,
ਉਹਨਾਂ ਦੀ ਤੇ ਰੀਸ ਹੀ ਕੋਈ ਨਹੀਂ।
ਵਿਆਹ ਭਾਵੇਂ ਘਰ ਦਾ ਰੁਕ ਜੇ, ਅਗਲੀ ਨੇ ਇੱਕ ਵਾਰੀ ਵੀ ਪਰਵਾਹ ਨਹੀਂ ਮੰਨੀ।
ਪਰ ਸਾਰੇ ਹੁਣ ਥੂ ਥੂ ਕਰਨ ਡੇ ਰਿਸ਼ਤੇਦਾਰ, ਸਾਰੇ ਥੂ ਥੂ
ਕੀ ਕਰਨ ਦਾ?
ਤੇ ਹੋਰ ਕੀ,
ਕਰਨ ਡੇ।
ਮੈਂ ਕਹਿੰਦੀ ਹਾਂ, ਗਈ ਐ ਚੋੜੀ ਹੋ ਕੇ ਗਈ, ਜੇ ਪਰਤ ਕੇ ਸਾਡੀ ਲੋੜ ਹੀ ਨਹੀਂ ਪੈਣੀ ਇਹਨੂੰ।
ਲੋੜ ਹੀ ਨਹੀਂ ਆਣੀ ਤੇ ਆਣਾ ਇੱਥੇ ਹੀ, ਮੁੜ ਕੇ ਆਣਾ ਇੱਥੇ ਹੀ, ਜਾਣਾ ਕਿੱਥੇ ਆ?
ਵਾਹ।
ਵੀ ਉੱਥੇ ਤੇ ਲੋਕੀ ਵੰਨ ਸੁਵੰਨੀਆਂ ਗੱਲਾਂ ਕਰਦੇ ਪਏ ਸੀ, ਕਹਿੰਦੇ ਇਹਨਾਂ ਨੂੰ ਚੰਗੇ ਸਹੁਰੇ ਮਿਲ ਗਏ ਤਾਂ ਹੀ ਨਹੀਂ ਕਦਰ ਪਾਉਂਦੀਆਂ ਤੇ ਚਲੀ ਗਈ ਹੈ। ਮੈਨੂੰ ਪਰ ਦੱਸੋ ਇਹਨੂੰ ਰੱਖਣਾ ਕਿੰਨੇ ਆ, ਕਿੰਨੇ ਸਾਂਭਣਾ ਇਹਨੂੰ? ਮੁੜ ਕੇ ਇੱਥੇ ਹੀ ਆਣਾ ਵਾਪਸ, ਕੋਈ ਨਹੀਂ ਪੇਕੇ ਬਿਠਾ ਕੇ ਖਵਾਉਂਦੇ।
ਝਾਈ ਜੀ, ਟਾਈਮ ਨਾਲ ਜਾ ਕੇ ਮੈਂ ਗਲੀ 'ਚ ਮੱਠੇ ਵੰਡਿਆ ਵਾਂ।
ਤੇ ਮੱਠੇ ਆਏ ਕਿੰਨੇ ਕੁ ਐ?
ਇਕਵੰਜਾ ਆਏ ਜੇ।
ਇਕਵੰਜਾ ਮੱਠੇ? ਨਹੀਂ, ਇਕਵੰਜਾ ਮੱਠੇ ਕਿਹਨੂੰ ਕਿਹਨੂੰ ਦਵਾਂਗੇ?
ਇਹ ਤੇ ਹਿਸਾਬ ਲਾ ਲੈਂਦੇ ਆ ਫਿਰ ਕਿਹਨੂੰ ਕਿਹਨੂੰ ਦੇਣਾ ਤੇ ਕਿਹਨੂੰ ਕਿਹਨੂੰ ਨਹੀਂ ਦੇਣਾ।
ਹੈ ਨਹੀਂ, ਉਹਨਾਂ ਨੂੰ ਸ਼ਰਮ ਨਾ ਆਈ ਕਿਤੇ ਇਕਵੰਜਾ ਮੱਠੇ ਭੇਜਣ ਲੱਗਿਆ? ਕੋਈ ਉਹਨਾਂ ਨੂੰ ਸੋਚ ਚਾਹੀਦੀ ਸੀ।
ਕੀ ਕਰ ਸਕਦੇ ਝਾਈ ਜੀ, ਹੁਣ ਜਿੰਨੇ ਉਹਨਾਂ ਨੇ ਭੇਜੇ ਨੇ ਤੇ ਫਿਰ ਹੁਣ ਉਹਨੇ ਜੀ ਸਾਨੂੰ ਸਾਰਨਾ ਪੈਣਾ। ਫਿਰ ਜਾਂ ਏਦਾਂ ਕਰੋ, ਆਪਣੇ ਕੋਲੋਂ ਮੰਗਾ ਲਓ, ਮੰਗਾ ਦਿਓ ਸਾਨੂੰ ਤੇ ਅਸੀਂ ਉਹ ਵੀ ਵਿੱਚ ਫਿਰ ਵਿੱਚ ਰਲਾ ਲੈਂਦੇ ਆ ਤੇ ਫਿਰ ਵੰਡ ਦਿੰਦੇ ਆ। ਹੁਣ ਗਲੀ ਮਹੱਲੇ 'ਚ ਨੱਕ ਤੇ ਰੱਖਣਾ ਹੀ ਪੈਣਾ।
ਉਹ ਤੇ ਤੇਰੀ ਗੱਲ ਤਾਂ ਠੀਕ ਹੈਗੀ ਹੈ। ਚੱਲ ਵੇਖਦੇ ਆ, ਮੰਗਾ ਲੈਂਦੇ ਆ ਫਿਰ, ਹੁਣ ਹੋਰ ਕੀ ਕਰੀਏ ਫਿਰ ਹੁਣ।
ਉਹ ਕੀ ਆ ਯਾਰ ਮੰਮੀ, ਸਾਰੇ ਬੰਨੇ ਬੇਇੱਜ਼ਤੀ ਕਰਾ ਕੇ ਰੱਖਤੀ ਮੇਰੀ।
ਕੀ ਹੋ ਗਿਆ ਹੁਣ?
ਉਹ ਤੁਹਾਨੂੰ ਪਤਾ ਮੇਰੇ ਯਾਰ ਦੋਸਤ ਮੇਰੀ ਕਿੰਨੀ ਬੇਇੱਜ਼ਤੀ ਕਰਦੇ, ਕਹਿੰਦੇ ਆ ਵਿਆਹ ਕੀਤਾ, ਕੋਈ ਵਿਆਹ ਕੀਤਾ ਵਾ?
ਕੀ ਕਰੀਏ ਭਰਾਵਾ?
ਉਹ ਮੇਰੀ ਸਾਰੀ ਯਾਰੀ ਦੋਸਤੀ ਹੋਈ ਨਾ ਬੇਇੱਜ਼ਤੀ ਕਰਾ ਕੇ ਰੱਖਤੀ ਤੁਸੀਂ। ਅੱਗੇ ਤੋਂ ਕੋਈ ਘਰ ਦਾ ਵਿਆਹ ਹੋਊਗਾ ਨਾ, ਮੈਂ ਆਪਣਾ ਕੋਈ ਯਾਰ ਦੋਸਤ ਨਹੀਂ ਲੈ ਕੇ ਜਾਣਾ।
ਵੀਰੇ, ਸਹੀ ਤੇ ਕੀਤਾ ਸੀ ਵਿਆਹ, ਇੰਨਾ ਵਧੀਆ ਹੈਗਾ ਸੀ।
ਬਹੁਤ ਵਧੀਆ ਸੀ ਨਾ।
ਹਾਂ
ਅਗਲੇ ਪਤਾ ਕੀ ਕਹਿੰਦੇ? ਕਹਿੰਦੇ ਨਾ ਤੁਸੀਂ ਸ਼ਰਾਬ ਲਾਈ ਆ ਤੇ ਨਾ ਹੀ ਮੁਰਗਾ ਲਾਇਆ ਉੱਥੇ ਤੁਸੀਂ।
ਤੁਸੀਂ ਨਾ ਇੱਕ ਹੀ ਚੀਜ਼ ਵੇਖਣ ਦੇ ਸੀ ਜਿਹੜੀ ਉਹਨਾਂ ਨੇ ਨਹੀਂ ਲਾਈ, ਬਾਕੀਆਂ ਚੀਜ਼ਾਂ ਤੇ ਤੁਸੀਂ ਅਣਦੇਖੀਆਂ ਕਰਤੀਆਂ।
ਲੈ ਉਹ ਮੰਮੀ, ਉਹ ਵਿਆਹ ਵਿਆਹ ਕਾਹਦਾ ਜਿਹਦੇ ਵਿੱਚ ਸ਼ਰਾਬ ਤੇ ਮੀਟ ਨਹੀਂ।
ਨਹੀਂ, ਆ ਇਹ ਤੇ ਜ਼ਰੂਰੀ ਸੀ। ਨਹੀਂ, ਮੈਂ ਤੇ ਇਹਨਾਂ ਨੂੰ ਕਿਹਾ ਸੀ ਇੱਕ ਪਾਸੇ ਨਾ ਪੰਦਰਾਂ ਕੋ ਪੇਟੀਆਂ ਲਵਾ ਦਿਓ ਤੇ ਮੀਟ ਬਣਾ ਲਓ। ਮੈਂ ਤਾਂ ਪਤਾ ਕਿੱਡੀ ਇਹਨਾਂ ਦੀ ਸ਼ਾਨ ਹੋਣੀ ਸੀ, ਪਰ ਨਹੀਂ, ਇਹਨਾਂ ਨੇ ਕੋਈ ਸੁਣੀ ਨਹੀਂ ਸਾਡੀ।
ਉਹ ਮੈਂ ਤਾਂ ਉਹਨਾਂ ਨੂੰ ਇਹ ਵੀ ਕਿਹਾ ਸੀ, ਜੇ ਤੁਸੀਂ ਨਹੀਂ ਇੰਨੇ ਜੋਗੇ ਮੈਨੂੰ ਦੱਸ ਦਿਓ, ਇੱਕ ਘੰਟੇ ਦੇ ਵਿੱਚ ਸਾਰਾ ਅਰੇਂਜਮੈਂਟ ਕਰ ਦਿੰਦਾ ਮੈਂ, ਪਰ ਮੇਰੀ ਉੱਥੇ ਸੁਣੀ ਕਿੱਥੇ?
ਤੂੰ
ਮੇਰੀ ਵੀ ਤੇ ਸਹੇਲੀਆਂ ਆਈਆਂ ਸੀ, ਉਹਨਾਂ ਨੇ ਤੇ ਕਿਹਾ ਇਹੋ ਜਿਹਾ ਵਿਆਹ ਨਹੀਂ ਵੇਖਿਆ ਆਪਾਂ ਕਦੀ।
ਤੂੰ ਹੱਲੇ ਬੱਚੀ ਆ, ਤੈਨੂੰ ਨਹੀਂ ਪਤਾ ਵਿਆਹ ਦੇ ਵਿੱਚ ਕੀ ਕੁਝ ਕਰੀਦਾ ਤੇ ਕੀ ਕੁਝ ਨਹੀਂ ਕਰੀਦਾ।
ਇਸ਼ਕਾ, ਤੂੰ ਬੱਚਾ ਹੈ ਨਾ, ਬੱਚਿਆਂ ਦੀ ਗੱਲਾਂ ਕਰਿਆ ਕਰ, ਤੂੰ ਵੱਡਿਆਂ ਦੀ ਗੱਲਾਂ 'ਚ ਨਾ ਬੋਲਿਆ ਕਰ। ਨਾਲ ਤੈਨੂੰ ਕੀ ਪਤਾ ਹੈ ਸਭ ਗੱਲਾਂ ਦਾ? ਬੱਚਿਆਂ ਵਾਲੀ ਗੱਲਾਂ ਕਰਿਆ ਕਰ, ਬਲੀ ਸਿਆਣੀ ਨਾ ਬਣ। ਪੂਜਾ, ਆ ਇਹਨੂੰ ਸਮਝਾ ਜਰਾ ਕੇ ਕੁੜੀ ਨੂੰ, ਇਹਨੂੰ ਲੈ ਕੇ ਜਾ ਜਰਾ। ਜਾ ਇਸ਼ਕਾ, ਪੂਜਾ ਸੱਦੀ ਪਈ ਆ। ਹਰ ਗੱਲ 'ਚ ਬੋਲਣਾ ਜ਼ਰੂਰੀ ਹੈ ਇਹਦਾ।
ਆ ਗਏ ਤੁਸੀਂ?
ਆਹ ਫੜ, ਇਹਨੂੰ ਸਾਂਭ ਲਾ।
ਸਾਂਭ ਲਾ? ਮੇਰੀ ਗੱਲ ਸੁਣੋ, ਹਜੇ ਹੁਣੇ ਨਵਾਂ ਨਵਾਂ ਤੇ ਵਿਆਹ ਵਾ, ਹਜੇ ਪਾ ਲਓ, ਬਾਅਦ ਚੋਂ ਸਾਂਭ ਦੇਵਾਂਗੀ।
ਤੂੰ ਸਾਂਭ ਲਾ, ਮੈਂ ਨਾ ਆਪਣਾ ਆਪ ਹੀ ਬਣਵਾ ਲੂੰਗਾ। ਇਹ ਪਾਇਆ ਮੇਰੀ ਇਨਸਲਟ ਹੁੰਦੀ ਆ।
ਇਨਸਲਟ? ਕਿਹੜੀ ਗੱਲ ਦੀ ਇਨਸਲਟ?
ਯਾਰ ਘੱਟੋ ਘੱਟ ਬੰਦਾ ਵੇਖ ਕੇ ਤੇ ਫੇਰ ਪਾਉਣਾ ਚਾਹੀਦਾ ਸੀਗਾ ਨਾ। ਆ ਪਤਲਾ ਜਿਹਾ ਕੜਾ ਪਾ ਦਿੱਤਾ ਵਾ, ਕੋਈ ਛੇ ਸੱਤ ਤੋਲੇ ਦਾ ਕੜਾ ਪਾਉਂਦੇ, ਜਿਹੜਾ ਕਿ ਗੁੱਟ ਤੇ ਪਾਇਆ ਸੋਹਣਾ ਵੀ ਲੱਗਦਾ। ਮੇਰੇ ਯਾਰਾਂ ਦੋਸਤਾਂ ਨੇ ਇੰਨਾ ਮੇਰਾ ਮਜ਼ਾਕ ਉਡਾਇਆ ਨਾ, ਮੈਨੂੰ ਕਹਿੰਦੇ ਅਖੇ ਹੱਥ ਤੇ ਨਹੀਂ ਚੁੱਕਿਆ ਜਾਂਦਾ ਹੋਣਾ, ਕੜਾ ਜੂ ਬਹੁਤ ਭਾਰਾ ਪਾਇਆ ਵਾ।
ਪਰ ਛੇ ਸੱਤ ਤੋਲੇ ਦਾ ਰੇਟ ਵੀ ਸੋਨੇ ਦਾ ਕਿੰਨਾ ਜ਼ਿਆਦਾ ਹੋ ਗਿਆ ਵਾ, ਤੇ ਆਹ ਕੜਾ ਤੇ ਸੋਹਣਾ ਹੀ ਆ, ਭਾਰਾ ਵੀ ਆ।
ਯਾਰ ਮੈਂ ਤੇ ਮੰਗਿਆ ਨਹੀਂ ਸੀ ਨਾ, ਮੈਂ ਤੇ ਮੰਗਿਆ ਹੀ ਨਹੀਂ ਸੀਗਾ, ਮੈਨੂੰ ਤੇ ਸ਼ੌਂਕ ਹੀ ਨਹੀਂ ਹੈਗਾ। ਬਾਕੀ ਇਹ ਆ ਹੁਣ ਮੇਰਾ ਨਾ ਮਜ਼ਾਕ ਉੱਡਿਆ ਵਾ ਉੱਥੇ ਛੇ ਬੰਦਿਆਂ 'ਚ ਬਹਿ ਕੇ, ਤੇ ਮੈਂ ਇਸ ਕਰਕੇ ਨਾ ਹੁਣ ਕੜਾ ਬਣਾਉਣਾ ਵਾ ਤੇ ਮੈਂ ਭਾਰਾ ਬਣਵਾਉਣਾ ਵਾ, ਤੇ ਮੈਂ ਕੋਈ ਗੱਲ ਨਹੀਂ ਆਪਣੇ ਆਪ ਹੀ ਪੈਸਿਆਂ ਦਾ ਬਣਵਾ ਲੂੰਗਾ। ਘੱਟੋ ਘੱਟ ਮਜ਼ਾਕ ਤੇ ਨਾ ਨਾ ਉੱਡੂਗਾ ਮੇਰਾ। ਇਹਨੂੰ ਨਾ ਸਾਂਭ ਲਾ, ਜਾਂ ਇਸ ਤਰ੍ਹਾਂ ਕਰ, ਜਿੱਥੋਂ ਆਇਆ ਵਾ ਨਾ ਉੱਥੇ ਵਾਪਸ ਤੋਰ ਦੇ।
ਨੀ ਖੋਲੋ ਟੈਚੀ।
ਉਹ ਝਾਈ ਜੀ, ਟੈਚੀ ਖੋਲਣ ਤੋਂ ਪਹਿਲਾਂ ਮੇਰੀ ਇੱਕ ਗੱਲ ਸੁਣੋ।
ਦੱਸੋ।
ਸਾਨੂੰ ਬੜੇ ਸਾਲ ਹੋ ਗਏ ਸਿਰ ਤੇ ਚੁੰਨੀਆਂ ਲੈਂਦਿਆਂ, ਤੇ ਹੁਣ ਸਾਨੂੰ ਛੁੱਟੀ ਦਿਓ ਇਹ ਤੋਂ।
ਅੱਛਾ। ਅੱਛਾ, ਹੁਣ ਤੁਸੀਂ ਇਹਦਾ ਮਤਲਬ ਚੁੰਨੀਆਂ ਨਹੀਂ ਲੈਣੀਆਂ ਇਸ ਤੋਂ ਬਾਅਦ?
ਹਾਂ, ਆਹੋ, ਤੇ ਬੜੇ ਸਾਲ ਹੁਣ ਸਾਡੀਆਂ ਨੂੰਹਾਂ ਲੈਣ ਸਿਰ ਤੇ।
ਚਲੋ ਠੀਕ ਹੈ, ਅੱਜ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਛੁੱਟੀ, ਬਿਲਕੁਲ ਚੁੰਨੀਆਂ ਨਹੀਂ ਲੈਣੀਆਂ ਤੁਸੀਂ ਸਿਰ ਤੇ। ਉਂਝ ਗਲ 'ਚ ਪਾਣੀ ਐ ਨਹੀਂ ਕਿ ਬਿਲਕੁਲ ਹੀ ਲਾਹ ਦੇਣੀਆਂ।
ਨਹੀਂ ਨਹੀਂ, ਗੱਲ 'ਚ ਤੇ ਪਾਵਾਂਗੇ ਹੀ।
ਹਾਂ, ਗਲ 'ਚ ਜ਼ਰੂਰ ਪਾਣੀਆਂ ਨੇ।
ਠੀਕ ਹੈ।
ਹਾਂ, ਫਿਰ ਵੀ ਤੁਸੀਂ ਵੱਡੇ ਹੋ ਕੁਛ, ਫਿਰ ਵੀ ਇੱਜ਼ਤ ਤੁਹਾਡੇ ਵੱਲ ਵੇਖ ਕੇ ਚਲੋ ਨੂੰਹਾਂ ਵੀ ਅੱਗੋਂ ਕਰਨਗੀਆਂ ਨਾ ਕੁਝ ਨਾ ਕੁਛ, ਸਿੱਖਣਗੇ ਤੁਹਾਡੇ ਕੋਲੋਂ ਕਲਾ।
ਹੂੰ, ਆਹੋ, ਨਹੀਂ ਠੀਕ ਹੈ।
ਹਾਂ, ਚੱਲ ਚੱਲ ਠੀਕ ਹੈ, ਅੱਜ ਤੋਂ ਬਾਅਦ ਤੁਹਾਨੂੰ ਚਾਰਾਂ ਨੂੰਹਾਂ ਨੂੰ ਇਜਾਜ਼ਤ ਦਿੱਤੀ ਮੈਂ।
ਚਲੋ ਠੀਕ।
ਝਾਈ ਜੀ, ਸਾਨੂੰ ਤੁਸੀਂ ਕਹਿਤਾ ਨਾ ਵੀ ਸਿਰ ਤੋਂ ਚੁੰਨੀਆਂ ਲਾਹ ਦਿਓ, ਗਲ 'ਚ ਪਾ ਲਿਆ ਕਰੋ। ਜੇ ਅਸੀਂ ਗਲਾਂ 'ਚ ਪਾ ਲਈਆਂ ਨਾ ਤਾਂ ਉਹਨਾਂ ਨੇ ਗਲਾਂ 'ਚੋਂ ਵੀ ਲਾਹ ਦੇਣੀਆਂ, ਉਹਨਾਂ ਨੇ ਗਲ 'ਚ ਵੀ ਨਹੀਂ ਚੁੰਨੀ ਪਾਉਣੀ।
ਅੱਛਾ, ਹਜੇ ਮੈਂ ਬੈਠੀ ਹਾਂ, ਮੈਂ ਵੇਖਦੀ ਹਾਂ ਤੁਹਾਡੇ ਗਲਾਂ 'ਚ ਚੁੰਨੀਆਂ ਕਿਵੇਂ ਲੱਥਦੀਆਂ ਨੇ। ਸੁਣ ਲੈ ਨੀ ਨਵੀਆਂ ਵਹੁਟੀਏ ਤੂੰ ਵੀ।
ਬਸ ਕਰੋ ਹੁਣ, ਫਟਾਫਟ ਚੁੰਨੀਆਂ ਲਾਹ ਲਓ ਸਿਰ ਤੋਂ, ਇਹ ਨਾ ਹੋਵੇ ਝਾਈ ਜੀ ਫੇਰ ਮੁੱਕਰ ਜਾਣ। ਤੇ ਭੈਣ ਜੀ ਤੁਸੀਂ ਵੀ ਲਾ ਲਓ ਹੈ, ਤੇ ਇਹਨਾਂ ਦਾ ਕੋਈ ਭਰੋਸਾ ਨਹੀਂ ਜੇ ਹੁਣ ਇਹ ਭੁੱਲ ਜਾਣਗੇ ਤੇ ਕਹਿਣਗੇ ਮੈਂ ਕਦੋਂ ਕਿਹਾ ਸੀ ਤੁਹਾਨੂੰ।
ਨਾ ਭੈਣਾ, ਇਹ ਤਾਂ ਮੌਕਾ ਕਿੰਨੇ ਸਾਲਾਂ ਦਾ ਆਪਾਂ ਲੱਭਣ ਡਈਆਂ ਸੀ। ਹੈ ਆ ਵਿਆਹ ਸ਼ਾਦੀ ਦੇ ਵਿੱਚ ਜਾਈਦਾ ਸੀ, ਸਾਡੇ ਸੂਟਾਂ ਦੀ ਸਾਰੀ ਪਰਸਨੈਲਿਟੀ ਖਰਾਬ ਹੋ ਜਾਂਦੀ ਸੀ।
ਤੇ ਕਿਰਨ, ਜਿਹੜੀ ਬੀਜੀ ਨੇ ਗੱਲ ਕਹੀ ਆ ਨਾ ਝਾਈ ਨੇ, ਉਹ ਗੱਲ ਨੂੰ ਜਰਾ ਗੌਰ ਕਰ ਲਈ। ਚੁੰਨੀਆਂ ਗਲਿਆਂ ਚੋਂ ਨਹੀਂ ਤੁਹਾਡੀਆਂ ਲੈਣੀਆਂ ਚਾਹੀਦੀਆਂ, ਇਹ ਜ਼ਰੂਰ ਲੈਣੀ ਰੱਖਣੀ ਚਾਹੀਦੀ ਹੈ ਗਲੇ 'ਚ।
ਵੇਖ ਵੇਖ ਧੀਏ ਰਾਣੀਏ, ਗੱਲ ਇਹ ਆ, ਆਪੇ ਵੇਖ ਲਾ ਆ ਕਿੰਨੇ ਸਾਲਾਂ ਬਾਅਦ ਸਾਡੀਆਂ ਚੁੰਨੀਆਂ ਲੱਥੀਆਂ ਸਿਰ ਤੋਂ, ਤੇ ਇਹ ਨਾ ਹੋਵੇ ਆ ਤੇਰੇ ਕਰਕੇ ਸਾਨੂੰ ਫੇਰ ਦੁਬਾਰਾ ਲੈਣੀਆਂ ਪੈ ਜਾਣ।
ਇਹ ਹੁਣ ਨਾ ਗੱਲ ਨੂੰ ਸਮਝ ਲਈ। ਅੱਛਾ,
ਚੱਲ ਪੁੱਤਰ, ਉਹ ਗੱਲ ਛੱਡ।
ਤੇ ਆ ਹੁਣ ਜਰਾ ਇਹਨੂੰ ਹਵਾ ਲਵਾਈਏ।
ਪੁੱਤਰ, ਵੈਸੇ ਤੂੰ ਅੱਗੇ ਟੈਚੀ ਨੂੰ ਬੜੇ ਦਿਨ ਲਾਤੇ ਖੋਲਣ ਤੇ। ਵੈਸੇ ਤਾਂ ਭੈਣ ਜੀ ਜਿੱਦਣ ਡੋਲੀ ਆਈ ਸੀ ਨਾ, ਉਦਣ ਮਾਸੀ ਸੱਸ ਸਾਡੀ ਕਹਿਣ ਡਈ ਸੀ।
ਮਾਸੀ ਜੀ ਤੇ ਉਸ ਦਿਨ ਸਹੀ ਕਹਿੰਦੇ ਪਏ ਸਨ, ਅਜੇ ਡੋਲੀ ਘਰ ਆਈ ਸੀ ਤੇ ਕਹਿੰਦੇ ਸੀ ਪਹਿਲੇ ਟੈਚੀ ਖੋਲ ਲਓ, ਜਿਹਦਾ ਜਿਹਦਾ ਸਮਾਨ ਆਇਆ, ਨੌਗੇ ਆਏ ਨੇ, ਅਗਲਿਆਂ ਦੇ ਹੱਥ ਫੜਾਓ।
ਆਹੋ ਫੜਾ ਤੇ ਕਿ ਹੋਰੋਂ
ਹਾਂ ਸਿਮਰਨ
ਆ ਤੇ ਆ
ਕੀ ਆ।
ਠੀਕ ਹੀ ਕਹਿੰਦੇ ਪਏ ਸੀ।
ਹਾਂ,
ਨਾਲੇ ਬਾਹਰ ਅੰਦਰ ਜਾਣਾ, ਪ੍ਰਾਹੁਣਿਆਂ ਨੇ ਜਾਣਾ ਹੁੰਦਾ ਵਾ ਤੇ ਨਾਲ ਹੀ ਦੇ ਦਿੱਤੇ ਹਰ ਇੱਕ ਨੂੰ ਜਿਹਦੇ ਨੌ ਹੈਗੇ ਆ।
ਤੇ ਫਿਰ ਤਾਂ ਕੰਮ ਹੀ ਬੜਾ ਲੇਟ ਹੋ ਗਿਆ।
ਚੱਲ ਪੁੱਤ ਲਿਆ ਚਾਬੀ ਦੇ ਖੋਲੀਏ।
ਹਾਂ।
ਖੋਲ ਕਿਰਨ।
ਇਹ ਚਾਬੀ ਨਾਲ ਨਹੀਂ ਖੁੱਲਦਾ?
ਨਹੀਂ ਨਹੀਂ, ਲੋਕ ਲੱਗਾ ਹੈ ਨਾ ਉਹ।
ਹਾਂ, ਇਹ ਕਿੱਥੇ ਤਾਲਾ ਲੱਗਾ ਏ?
ਤਾਲਾ ਨਹੀਂ ਲੱਗਾ, ਇੱਧਰ ਨੰਬਰ ਆ, ਉਹ ਕਰਨਾ ਪੈਂਦਾ ਵਾ ਤੇ।
ਇਹ ਅੱਜ ਕੱਲ ਨੰਬਰਾਂ ਨਹੀਂ ਚੱਲਦੇ ਨੇ?
ਹਾਂਜੀ।
ਅੱਛਾ,
ਨੀ ਛੱਡੋ, ਖੋਲੋ, ਨੰਬਰ ਵਾਲਾ ਹੋਵੇ ਜਾਂ ਤਾਲਾ ਹੋਵੇ, ਟੈਚੀ ਖੋਲੋ।
ਆ ਇਹਨੂੰ ਬੜੀ ਕਾਹਲ ਜੇ।
ਤੇ ਖਾ ਲਈ ਆ।
ਹਾਂ, ਅੱਛਾ ਅੱਛਾ, ਆਹ ਸੂਟ ਤਾਂ ਮੇਰਾ ਹੋਣਾ। ਕਹਿੰਦੇ ਨੇ ਸੱਸ ਨੂੰ ਗੂੜੇ ਗੂੜੇ ਰੰਗ ਜੱਚਦੇ ਆ ਨਾ।
ਹਾਂ, ਇਹ ਤੇ ਬੜਾ ਸੋਹਣਾ, ਕਢਾਈ ਵੀ ਕਿੰਨੀ ਸੋਹਣੀ ਆ ਗੋਲਡਨ ਕਲਰ ਦੀ।
ਹਾਂ ਚੱਲ ਠੀਕ ਹੈ ਪੁੱਤਰ, ਇਹ ਮੇਰਾ।
ਨਾਲ ਤੈਨੂੰ ਜੱਚਦਾ ਵੀ ਨਹੀਂ ਅਜੇ ਰੰਗ।
ਹਾਂ
ਇਹ ਤੇ ਮੇਰਾ ਸੀਗਾ ਸੂਟ।
ਮੇਰੀ ਗੱਲ ਕਿਰਨ, ਮੇਰੀ ਗੱਲ ਸੁਣ ਲੈ, ਇਸ ਘਰ 'ਚ ਤੇਰਾ ਮੇਰਾ ਕੋਈ ਨਹੀਂ ਚੱਲਦਾ।
ਤੇਰਾ?
ਜਿਹੜੀ ਚੀਜ਼ ਜਿਹਨੂੰ ਪਸੰਦ ਆ ਗਈ ਨਾ, ਉਹੀ ਸਵਾਏਗਾ ਹੀ। ਤੇ ਆ ਕਿਉਂ ਹੈ, ਇਹ ਮੇਰਾ ਹੈ ਤੇ ਆ ਤੇਰਾ, ਆ ਕੀ ਗੱਲ ਹੋਈ?
ਅੱਛਾ ਅੱਛਾ ਅੱਛਾ, ਹਾਂ ਆਹ ਤਾਂ ਬੜਾ ਸੋਹਣਾ ਹੈਗਾ।
ਇਹ ਇਸ਼ਕਾ ਦਾ ਹੋਣਾ ਹੈ।
ਚੱਲ ਪੂਜਾ ਨੂੰ ਫੜਾ ਦਿੰਨੇ। ਆਇਸ਼ਕਾ ਦਾ ਹੋ ਗਿਆ, ਆਇਸ਼ਕਾ ਦਾ ਹੋ ਗਿਆ।
ਆਹੋ,
ਇਹ ਵੀ ਮੇਰਾ ਹੀ ਸੀਗਾ।
ਹਮ,
ਮੈਂ ਹੁਣੇ ਤੈਨੂੰ ਪੰਜਾਬੀ 'ਚ ਸਮਝਾਇਆ ਕਿ ਮੈਂ ਕਿਹੜਾ ਤੈਨੂੰ ਅੰਗਰੇਜ਼ੀ, ਮੈਨੂੰ ਤੇ ਅੰਗਰੇਜ਼ੀ ਨਹੀਂ ਬੋਲਣੀ ਆਉਂਦੀ, ਮੈਂ ਕਿਹੜਾ ਅੰਗਰੇਜ਼ੀ ਸਮਝਾਇਆ ਤੈਨੂੰ ਪੰਜਾਬੀ 'ਚ। ਕਿਰਨ, ਫਿਰ ਸਮਝ ਲੈ, ਤੇਰਾ ਮੇਰਾ ਇੱਥੇ ਕੱਖ ਨਹੀਂ ਆ ਤੇ ਨਾ ਹੀ ਇਹ ਗੱਲਾਂ ਚੱਲਣੀਆਂ ਨਹੀਂ।
ਜਸਵੀਰ, ਸਮਝਾ ਦੀ ਆਪਣੀ ਨੂੰਹ ਨੂੰ ਜਰਾ।
ਲੈ, ਤੁਸੀਂ ਜੋ ਬੈਠੇ ਜੇ, ਮੈਨੂੰ ਕੀ ਲੋੜ ਪਈ ਸਿਰ ਖਪਾਈ ਕਰਨ ਦੀ?
ਇਹ ਸੱਸਾਂ ਮਿਲ ਗਈਆਂ ਨੇ ਸ਼ਰੀਫ।
ਹਾਂ, ਅੱਛਾ, ਆ ਕਿਹਦਾ? ਅੱਛਾ, ਆ ਹੈਗਾ ਹੈ ਰਾਜ ਭੈਣ।
ਇਹ ਰਾਜ ਭੈਣ ਜੀ ਦਾ ਹੈ।
ਹਾਂ, ਮੈਂ ਵੀ ਰਾਜ ਭੈਣ।
ਇਹ ਕਲਰ ਉਹਨਾਂ ਤੇ ਬੜਾ ਖਿੜਦਾ ਹੈ।
ਹਾਂ, ਉਹਨਾਂ ਨੂੰ ਪਤਾ ਨਾ ਕਿਸ ਤਰ੍ਹਾਂ ਦੇ ਪਾਉਂਦੇ।
ਇਹ ਕਿਰਨ, ਜੈਂਟਸ ਕੱਪੜੇ ਕਿੱਥੇ?
ਉਹ ਤਾਈ ਜੀ, ਉਹ ਸਾਹਮਣੇ ਟੈਚੀ ਦੇ ਵਿੱਚ ਹੈਗੇ।
ਸੀਤੇ ਹੋਏ ਕਿ ਅਣਸੀਤੇ ਹੋਏ ਆ?
ਅਣਸੀਤੇ ਹੀ ਆ।
ਨਹੀਂ, ਅਣਸੀਤੇ ਸੂਟ ਲੈ ਕੇ ਆਈ ਐ। ਆਪਣੀ ਮਾਂ ਨੂੰ ਕਹਿ ਕਿ ਜਿਹੜੇ ਵਧੀਆ ਹੁੰਦੇ ਨਾ ਬ੍ਰਾਂਡਡ ਦੇ ਕੱਪੜੇ, ਉਹ ਲਿਆ ਕੇ ਦੇਣ। ਦੱਸ ਇਹ ਕਿੰਨੇ ਪਾਣੇ ਤੇ ਇਹ ਕਿੱਥੇ ਕੌਣ ਸਵਾਈਆਂ ਖਰਚੇਗਾ? ਆਪਣੀ ਮਾਂ ਨੂੰ ਕਹਿ ਦੇ ਕਿ ਇਹ ਲੈ ਜਾਣ ਸਾਰੇ ਵਾਪਸ ਤੇ ਮੈਂ ਕਹਿੰਦੀ ਬ੍ਰਾਂਡਡ ਕੱਪੜੇ ਲਿਆ ਕੇ ਤੇ ਦੇਣ।
ਨਹੀਂ, ਅਣਸੀਤੇ ਕੱਪੜੇ ਦੇ ਤੇ ਸਾਡੇ ਦੇ ਆਦਮੀ ਪਾਉਂਦੇ ਹੀ ਨਹੀਂ, ਨਾ ਸਾਡੇ ਰਿਸ਼ਤੇਦਾਰ ਪਾਉਂਦੇ ਹੀ ਇਹੋ ਜਿਹੇ ਕੱਪੜੇ, ਉਹ ਤੇ ਪਾਉਂਦੇ ਹੀ ਰੈਡੀਮੇਡ ਆ। ਤੇ ਹੁਣ ਨਾ ਤੂੰ ਇਸ ਤਰ੍ਹਾਂ ਕਰ, ਆਪਣੀ ਮਾਂ ਨੂੰ ਕਹਿ ਕਿ ਲੈ ਜਾਣ ਕੱਪੜੇ ਤੇ ਸਾਨੂੰ ਸਾਰੇ ਦੇਣ, ਰੈਡੀਮੇਡ ਦੇਣ। ਤੇ ਵੈਸੇ ਵੀ ਇੱਕ ਕੰਮ ਦੇ ਉਹਨਾਂ ਨੇ ਕੀ ਕੀਤਾ, ਸਾਡੇ ਡਰਾਈਵਰ ਨੂੰ ਇੰਨਾ ਮਾੜਾ ਕੰਬਲ ਦੇ ਦਿੱਤਾ। ਉਹ ਸਾਡੇ ਸਾਰੇ ਰਿਸ਼ਤੇ ਇਹੋ ਜਿਹੇ ਤੇ ਕੰਬਲ ਕੋਈ ਆਪਣੇ ਘਰ ਕੰਮ ਵਾਲਿਆਂ ਨੂੰ ਨਹੀਂ ਦਿੰਦਾ। ਸਾਰੇ ਰਿਸ਼ਤੇਦਾਰਾਂ ਸਾਡਾ ਨੱਕ ਵੱਢਿਆ ਗਿਆ, ਐਡਾ ਰੱਦੀ ਕੰਬਲ।
ਨਹੀਂ ਨਹੀਂ ਤਾਈ ਜੀ, ਕੰਬਲ ਤੇ ਸਾਰੇ ਵਧੀਆ ਸੀ, ਮੈਂ ਆਪ ਲੈਣ ਗਈ ਸੀ ਮੰਮੀ ਹੋਣਾ ਦੇ ਨਾਲ। ਜਿਹੜੇ ਮਿਲਣੀਆਂ ਵਾਲੇ ਕੰਬਲ ਸੀਗੇ, ਉਹ ਸਾਰੇ ਸੋਲਾਂ ਸੋਲਾਂ ਸੌ ਰੁਪਏ ਦੇ ਆਏ ਸੀ ਤੇ ਜਿਹੜੇ ਘਰਦਿਆਂ ਦੇ ਕੰਬਲ ਸੀਗੇ, ਉਹ ਢਾਈ ਹਜ਼ਾਰ ਰੁਪਏ ਦੇ ਆਏ ਸੀਗੇ। ਸਾਰੇ ਵਧੀਆ ਤੇ ਭਾਰੇ ਕੰਬਲ ਲਏ ਆ, ਕੋਈ ਬੇਕਾਰ ਕੰਬਲ ਨਹੀਂ ਲਏ। ਮੈਂ ਵੀ ਨਾਲ ਹੀ ਗਈ ਸੀ ਉਹਨਾਂ ਦੇ।
ਬਕਵਾਸ ਬੰਦ ਕਰਨੀ। ਆ ਜਿਹੜੇ ਕੰਬਲ ਹੈ ਨਾ, ਲਿਆ ਕੇ ਤੇ ਇਹਨਾਂ ਨੂੰ ਵਿਖਾ ਨੀ। ਜਿਹੜੇ ਕੰਬਲ ਹੁੰਦੇ ਨਾ ਵਧੀਆ, ਉਹ ਅੱਠ ਅੱਠ ਕਿੱਲੋ ਦੇ ਹੁੰਦੇ ਨੇ ਕੰਬਲ। ਆਪਣੀ ਮਾਂ ਨੂੰ ਕਹਿ ਦੇ ਕਿ ਮੈਨੂੰ ਸਾਨੂੰ ਵਧੀਆ ਕੰਬਲ ਦੇਣ, ਅਸੀਂ ਨਹੀਂ ਇਹ ਕੰਬਲ ਲੈਣੇ। ਇਹੋ ਜਿਹੇ ਤੇ ਕੰਬਲ ਕੰਮ ਵਾਲਿਆਂ ਵੀ ਨਹੀਂ ਕੋਈ ਦਿੰਦਾ। ਨਹੀਂ, ਮੇਰੀ ਇੱਕ ਗੱਲ ਕੰਨ ਖੋਲ ਕੇ ਸੁਣ ਲੈ, ਤੁਸੀਂ ਜਾਣਾ ਫੇਰਾ ਪਾਣ ਤੇ ਸਾਰੇ ਟੱਬਰ ਦੇ ਕੱਪੜੇ ਹੋਣੇ ਚਾਹੀਦੇ ਆ, ਭਾਵੇਂ ਇੱਕ ਜਾਵੇ ਭਾਵੇਂ ਦੋ ਜਾਣ, ਸਾਡੇ ਸਾਰੇ ਕ- ਟੱਬਰ ਦੇ ਕੱਪੜੇ ਹੋਣੇ ਚਾਹੀਦੇ ਆ। ਇਹ ਆਪਣੀ ਮਾਂ ਨੂੰ ਸੁਨੇਹਾ ਦੇ ਦੀ।
ਪਰ ਝਾਈ ਜੀ, ਵਿਆਹ 'ਚ ਤੁਸੀਂ ਕਿਹਾ ਸੀਗਾ ਕਿ ਫੇਰਾ ਪਾਉਣ ਨਹੀਂ ਆਉਣਾ, ਗਰਮੀ ਬੜੀ ਆ, ਫਿਰ ਉਹਨਾਂ ਨੇ ਸਾਰੇ ਕੱਪੜੇ ਨਾਲ ਹੀ ਦੇ ਦਿੱਤੇ ਸੀਗੇ।
ਧੀਏ, ਭਾਵੇਂ ਸਾਰੇ ਕੱਪੜੇ ਦੇ ਦਿੱਤੇ, ਪਰ ਜਿਹੜੀ ਰੀਤੀ ਰਿਵਾਜ ਹੈ ਨਾ, ਉਹ ਹੋਣੀ ਚਾਹੀਦੀ ਹੈ।
ਇਹ ਤਾਂ ਝਾਈ ਜੀ ਗੱਲ ਤੁਸੀਂ ਸਹੀ ਕਹੀ ਆ। ਹੁਣ ਕੱਲਾ ਉਹ ਮੇਰੇ ਕੱਪੜੇ ਦੇ ਦੇਣਗੇ ਤੇ ਬਾਕੀਆਂ ਦੇ ਨਾ ਦੇਣਗੇ, ਇਹ ਕਿੱਧਰੋਂ ਦੀ ਗੱਲ ਹੋਈ ਆ? ਨਾਲੇ ਵੇਖੋ ਜੀ, ਸ਼ੁਰੂ ਤੋਂ ਆਪਾਂ ਹਰ ਇੱਕ ਨੂੰ ਕਿਹਾ ਹੋਇਆ ਕਿ ਜਦੋਂ ਕਿਸੇ ਦਾ ਵਿਆਹ ਹੋਵੇ, ਕੁਝ ਹੋਵੇ, ਕਿਸੇ ਨੇ ਕੱਪੜਾ ਲੀੜਾ ਦੇਣਾ, ਜਦੋਂ ਵੀ ਦੇਣਾ, ਇੱਕ ਨੂੰ ਨਹੀਂ ਦੇਣਾ, ਸਾਰੇ ਪਰਿਵਾਰ ਨੂੰ
ਸਾਰੇ
ਸਾਰਿਆਂ ਨੂੰ ਦੇਣਾ।
ਦੇਣਾ।
ਪਰ ਤੇ ਦਿਨ ਤਿਉਹਾਰ ਜਦੋਂ ਸਾਰੇ ਦੇ ਪੇਕਿਆਂ ਚੋਂ ਸਮਾਨ ਆਉਂਦਾ ਹੈ ਤੇ ਸਾਰੀਆਂ ਵਾਸਤੇ ਹੀ ਆਉਂਦਾ।
ਆਹੋ।
ਆਹੋ, ਇਹ ਥੋੜਾ ਕਿ ਨਵੀਂ ਰੀਤ ਚਲਾਈਏ ਜੀ।
ਆਹ।
ਹੂੰ।
ਹਾਂ
ਝਾਈ ਬਿਲਕੁਲ ਗੱਲ ਸਹੀ ਕਹੀ ਆ ਤੂੰ। ਤੇ ਦੇ ਦੀ ਸੁਨੇਹਾ।
ਆਹੋ।
ਤੇ ਉਹ ਬਾਕੀ ਗੱਲ ਸੁਣ, ਉਹ ਕੰਮ ਵਾਲੀ ਦਾ ਸੂਟ ਨਹੀਂ ਦਿੱਤਾ?
ਆਹੋ, ਉਹ ਪੁੱਛਦੀ ਪਈ ਸੀ।
ਉਹ।
ਉਹਦਾ ਸੂਟ ਕਿੱਥੇ ਆ?
ਉਹ ਵੀ ਦੂਸਰੀ ਟੈਚੀ ਦੇ ਵਿੱਚ ਹੀ ਹੈਗੇ ਆ।
ਚੰਗਾ ਲਾਇਆ ਨਾ, ਕਿਤੇ ਸਾਡੀ ਨੱਕ ਨਾ ਵਢਾ ਦਿਓ ਜਿਤਨਾ ਡਰਾਈਵਰ ਨੂੰ ਕੰਬਲ ਦਿੱਤਾ। ਮੇਰੀ ਗੱਲ ਸੁਣੋ ਭੈਣ ਜੀ, ਉਹ ਡਰਾਈਵਰ ਹੁਣ ਰੋਜ਼ ਆਂਦਾ। ਇਸ ਤਰ੍ਹਾਂ ਕਰੀਏ, ਜਿਹੜੇ ਦੇ ਪੇਕਿਓ ਕੰਬਲ ਸਾਨੂੰ ਦਿੱਤੇ ਨਾ, ਜਿਹੜੇ ਕਹਿੰਦੀ ਢਾਈ ਹਜ਼ਾਰ ਦੇ ਆ, ਉਹ ਕੰਬਲ ਫਿਰ ਆਪਾਂ ਉਹਨਾਂ ਨੂੰ ਦੇ ਦਈਏ।
ਇੰਝ ਹੀ ਕਰ ਲੈਂਦੇ ਹਾਂ, ਇਹ ਗੱਲ ਸਹੀ ਹੈ, ਏਦਾਂ ਹੀ ਕਰ ਲੈਂਦੇ ਹਾਂ ਫਿਰ। ਹੁਣ ਨੱਕ ਤੇ ਰੱਖਣਾ ਨਾ ਜਿਵੇਂ ਕਿਵੇਂ ਕਰਕੇ ਆਪਾਂ।
ਤੇ ਨਾਲੇ ਮੇਰੀ ਗੱਲ ਸੁਣ, ਇੱਕ ਗੱਲ ਹੋਰ ਆ, ਇਕਵੰਜਾ ਮੱਠੇ ਭੇਜੇ ਸੀ ਤੇਰੇ ਘਰਦਿਆਂ ਨੇ। ਉਹ ਸਾਡਾ ਤੈਨੂੰ ਪਤਾ ਸੁੱਖ ਨਾਲ ਪਰਿਵਾਰ ਕਿੱਡਾ ਹੈਗਾ ਆ, ਇੱਕ ਇੱਕ ਮੱਠਾ ਵੀ ਦਵਾਂਗੇ ਤੇ ਉਹ ਤਾਂ ਝੱਟ ਮੁੱਕ ਜਾਣੇ ਆ। ਤੇ ਜਿੱਦਾਂ ਹੀ
ਹਾਏ, ਉਹ ਤੇ ਮੈਂ ਅੱਧੇ ਕੱਲ ਗਲੀ ਚ ਵੰਡ ਆਈ ਆ। ਉਹਦੇ ਬੱਚੇ ਕਿੰਨੇ ਨੇ? ਪੰਦਰਾਂ ਸੋਲਾਂ।
ਤੇ ਮੇਰੀ ਗੱਲ ਸੁਣ, ਆ ਹੁਣ ਜਾਣਾ ਨਾ, ਜ਼ਿਆਦਾ ਕੁਝ ਨਹੀਂ, ਉਹਨਾਂ ਨੂੰ ਕਹਿ ਦੇ ਇੱਕ ਸੌ ਇੱਕ ਠੀਕ ਹੈ ਮੱਠਾ।
ਨਾਲ ਮੱਠੀਆਂ ਹੁੰਦੀਆਂ, ਉਹ ਕਿਹੜੀਆਂ ਭੇਜੀਆਂ ਵਾ ਉਹਨਾਂ ਨੇ? ਜੇ ਮੱਠੀਆਂ ਹੁੰਦੀਆਂ ਤਾਂ ਵੀ ਸਰ ਜਾਣਾ ਸੀਗਾ, ਕੱਲੇ ਮੱਠੇ ਭੇਜੇ ਆ।
ਇਹ ਇਹ ਗੱਲ ਮੈਂ ਭੈਣ ਜੀ ਨੇ ਕੱਲ ਵੀ ਕਹੀ ਸੀ, ਕਹਿੰਦੇ ਨਾਲ
ਆਹੋ।
ਮੱਠੀਆਂ ਤੇ ਹੈ ਹੀ ਨਹੀਂ।
ਮੱਠੀਆਂ ਹੁੰਦੀਆਂ।
ਚਲੋ ਠੀਕ ਹੈ ਫਿਰ,
ਅੱਛਾ,
ਆਹੋ।
ਚਲੋ ਆਓ।
ਹਾਂ।
ਚਲੋ।
ਚਲੋ ਚਲੋ,
ਆ ਮੈਂ ਲੈ ਚੱਲੀ ਇਸ਼ਿਕਾ ਦਾ।
ਆਪਣੇ ਆਪਣੇ ਸੂਟ ਚੁੱਕ ਲਓ।
ਚੱਲ ਨਹੀਂ, ਨਾਲੇ ਆ ਏਡੇ ਭਾਰੇ ਭਾਰੇ ਕੱਪੜੇ ਦੇ ਦਿੱਤੇ, ਇਹਦੇ ਨਾਲ ਚੰਗਾ ਕੋਈ ਗਹਿਣਾ ਬਣਾ ਦਿੰਦੇ ਇਹਨੂੰ।
ਚਲੋ। ਹਾਂ।